ਕਹਿੰਦੇ ਚੜ੍ਹਿਆ ਚੰਨ ਕਦੇ ਗੁੱਝਾ ਵੀ ਨਹੀਂ ਰਹਿੰਦਾ। ਹਾਂਜੀ, ਕਿਸ ਚੰਨ ਦੀ ਗੱਲ ਕਰਾਂਗੇ? ਅੱਜ ਸਾਰਾ ਸੱਚ ਸਾਹਮਣੇ ਆ ਗਿਆ ਹੈ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਕਿਹਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕਿਉਂ ਹੁਣ ਇਹਨਾਂ ਦਿਨਾਂ ਦੇ ਵਿੱਚ Modi ਯਾਨੀ ਕਿ ਨਰਿੰਦਰ Modi ਦੇ ਖਿਲਾਫ ਕਿਉਂ ਨਹੀਂ ਬੋਲ ਰਹੇ? ਕੱਲ੍ਹ ਜਿਵੇਂ ਹੀ ਬਾਰਾਂ ਵਜੇ ਚੰਡੀਗੜ੍ਹ ਦੇ ਏਅਰਪੋਰਟ ਤੋਂ ਉਤਰਨ ਲੱਗਿਆ ਪੈਰ ਫਿਸਲਿਆ ਸੀ ਸੂਬੇ ਦੇ ਮੁੱਖ ਮੰਤਰੀ Bhagwant mann ਦਾ, ਉਸੇ ਚਾਰਟਰਡ ਪਲੇਨ ਤੇ ਫਿਰ ਦੁਬਾਰਾ ਉਹਨਾਂ ਨੂੰ ਦਿੱਲੀ ਲਿਜਾਇਆ ਗਿਆ, ਜਿੱਥੇ ਐਡਮਿਟ ਹੋਏ ਹਸਪਤਾਲ ਅਪੋਲੋ ਦੇ ਵਿੱਚ। ਲੱਗਦਾ ਹੈ ਕਿ ਕਾਫੀ ਸੱਟਾਂ ਲੱਗੀਆਂ ਨੇ। ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਅਰਵਿੰਦ kejriwal ਇੱਕ ਵਾਰ ਵੀ ਪੁੱਛਣ ਨਹੀਂ ਗਏ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ। ਪਿਛਲੇ ਦ- ਦਿਨਾਂ ਦੇ ਵਿੱਚ ਜਦੋਂ ਬਾਹਰ ਆਏ ਸੀ ਅਰਵਿੰਦ kejriwal, ਫੁੱਲਾਂ ਦਾ ਗੁਲਦਸਤਾ ਨਹੀਂ ਲਿਆ ਗਿਆ, welcome back ਵਾਲੀ ਸਟੇਜ ਉੱਤੇ ਇੱਕ ਵਾਰ ਵੀ ਨਾਮ ਨਹੀਂ ਪ੍ਰਚਾਰਿਆ ਗਿਆ ਸੂਬੇ ਦੇ ਮੁੱਖ ਮੰਤਰੀ Bhagwant mann ਦਾ, ਕਿਉਂਕਿ ਮਿਜ਼ਾਜ ਬਦਲੇ ਲੱਗਦੇ ਨੇ ਅਰਵਿੰਦ kejriwal ਦੇ, ਕਿਉਂਕਿ ਮੁੱਖ ਮੰਤਰੀ ਨੂੰ ਬਦਲਣ ਦੀਆਂ ਜਿਹੜੀਆਂ ਚਰਚਾਵਾਂ ਚੈਨਲਾਂ ਉੱਤੇ ਛਿੜੀਆਂ ਹੋਈਆਂ ਨੇ, ਉਹ ਲੱਗਦਾ ਹੈ ਸੱਚ ਹੋ ਰਹੀਆਂ ਨੇ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਬੜੀ ਵੱਡੀ ਖਬਰ ਆਈ ਹੈ। ਇੱਕ ਪਾਸੇ ਸੂਬੇ ਦੇ ਵਿੱਚ ਜਿੰਨੇ ਵੀ ਵਿਧਾਇਕ ਨੇ ਤੇ ਜਿੰਨੇ ਵੀ ਮੰਤਰੀ ਨੇ, ਉਹਨਾਂ ਨੂੰ ਅਰਵਿੰਦ kejriwal ਨੇ ਦਿੱਲੀ ਬੁਲਾ ਲਿਆ ਹੈ। ਇੱਕ ਪਾਸੇ ਸੂਬੇ ਦਾ ਮੌਜੂਦਾ ਮੁੱਖ ਮੰਤਰੀ ਜਿਹੜਾ ਕੱਲ੍ਹ ਜ਼ਖਮੀ ਹੋਇਆ ਸੀ, ਜਦੋਂ ਚਾਰਟਰਡ ਪਲੇਨ ਦੇ ਵਿੱਚੋਂ ਲਹਿੰਦੇ ਸਮੇਂ ਪੈਰ ਫਿਸਲਿਆ ਸੀ, ਜੇਰੇ ਇਲਾਜ ਵਾਸਤੇ ਅਪੋਲੋ ਹਸਪੀਟਲ ਦੇ ਵਿੱਚ ਹੈ। ਅੰਦਰ ਖਾਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਕਿਹਦੇ ਨਾਲ ਮਿਲੇ ਹੋਏ ਨੇ, ਇਹਦੇ ਬਾਰੇ ਅੱਜ ਖੁਲਾਸਾ ਕਰਾਂਗੇ। ਇੱਕ ਪਾਸੇ ਅਰਵਿੰਦ kejriwal ਉੱਤੇ ਈਡੀ, ਈਡੀ ਦੇ ਸਰਵ ਉੱਚ ਅਧਿਕਾਰੀਆਂ, ਵਿਜੀਲੈਂਸ ਅਤੇ ਇੰਟੈਲੀਜੈਂਸ ਬਿਊਰੋ ਨੇ ਸ਼ਿਕੰਜਾ ਕੱਸਿਆ ਹੋਇਆ ਹੈ। ਅਰਵਿੰਦ kejriwal ਹਮੇਸ਼ਾ ਹੀ ਕਹਿੰਦੇ ਨੇ ਕਿ ਲੋਕਤੰਤਰ ਖਤਮ ਹੋਵੇਗਾ, ਦੇਸ਼ ਵਿੱਚ ਸੰਵਿਧਾਨ ਹੋਵੇਗਾ ਜੇਕਰ ਤੀਜੀ ਵਾਰ ਭਾਰਤੀ ਜਨਤਾ ਪਾਰਟੀ ਦੀ ਸੈਂਟਰ ਦੇ ਵਿੱਚ ਸਰਕਾਰ ਬਣਦੀ ਹੈ। ਲੇਕਿਨ ਅੰਦਰ ਖਾਤੇ ਉਹਨਾਂ ਦਾ ਮੁੱਖ ਮੰਤਰੀ, ਹਾਂਜੀ ਮੈਂ ਗੱਲ ਕਰ ਰਿਹਾ ਹਾਂ Bhagwant mann ਦੀ, ਦਿੱਲੀ ਦੇ ਵਿੱਚ ਬੈਠੇ ਹੋਏ ਅਰਵਿੰਦ kejriwal Apollo ਹਸਪਤਾਲ ਹਾਲ ਚਾਲ ਪੁੱਛਣ ਨਹੀਂ ਗਏ ਸੂਬੇ ਦੇ ਮੁੱਖ ਮੰਤਰੀ Bhagwant mann ਦਾ, ਲੇਕਿਨ ਅੰਦਰ ਖਾਤੇ ਪੱਕੀ ਆੜੀ ਹੈ, ਪੱਕੀ ਯਾਰੀ ਹੈ, ਪੱਕੇ ਮਿੱਤਰ ਨੇ ਨਰਿੰਦਰ Modi Bhagwant mann ਦੇ। ਅੱਜ ਹਸਪਤਾਲ ਮਿਲਣ ਦੇ ਵਿੱਚ ਪਹੁੰਚੇ Bhagwant mann ਨੂੰ।
ਗੱਲਾਂ ਬਾਤਾਂ ਹੋਈਆਂ, ਸਾਰਾ ਵੇਰਵਾ ਪੁੱਛਿਆ ਗਿਆ, ਕਿਸ ਤਰ੍ਹਾਂ ਸੱਟ ਲੱਗੀ, ਕਿੰਨੀ ਕੁ ਸੱਟ ਲੱਗੀ ਹੈ। ਬੜੇ ਤਰੀਕੇ ਦੇ ਨਾਲ, ਸਲੀਕੇ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ Modi ਅਤੇ Bhagwant mann ਵੱਲੋਂ। ਹਾਲ ਚਾਲ ਪੁੱਛਣ ਲਈ ਨਾ ਤਾਂ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਗਿਆ ਪੰਜਾਬ ਦੇ ਵਿੱਚੋਂ, ਨਾ ਕੋਈ ਵਿਧਾਇਕ, ਨਾ ਹੀ ਦਿੱਲੀ ਦੇ ਵਿੱਚੋਂ ਸੰਦੀਪ ਪਾਠਕ, ਰਾਘਵ ਚੱਢਾ, ਸੰਜੇ ਸਿੰਘ ਰਾਜ ਸਭਾ ਦੇ ਮੈਂਬਰ, ਕੋਈ ਵੀ ਨਹੀਂ ਗਿਆ। ਲੇਕਿਨ ਇਕੱਲੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਪਹਿਲੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ, ਅੱਜ ਸਵੇਰੇ ਤੜਕੇ ਉਹਨਾਂ ਨੂੰ ਮਿਲਣ ਚਲੇ ਜਾਂਦੇ ਨੇ। ਇੱਧਰ ਸੂਬੇ ਦੇ ਮੁੱਖ ਮੰਤਰੀ ਨੂੰ ਬਦਲਾਉਣ ਦੀਆਂ ਤਿਆਰੀਆਂ ਵੀ ਖਿੱਚ ਲਈਆਂ ਨੇ Bhagwant mann ਨੇ। ਪਿੰਡਾਂ ਪਿੰਡਾਂ ਤੇ ਸ਼ਹਿਰਾਂ ਦਾ ਜਿਹੜਾ ਮਾੜਾ ਬੇਹਾਲ ਹਾਲ ਹੋਇਆ ਹੈ, ਉਹਦਾ ਅੰਦਾਜ਼ਾ ਲਗਾਉਣਾ ਇਹਨਾਂ ਦਿਨਾਂ ਦੇ ਵਿੱਚ ਮੁਸ਼ਕਲ ਹੈ, ਕਿਉਂਕਿ ਪੰਜਾਬ ਲਗਭਗ ਦਸ ਸਾਲ ਹੋਰ ਪਿਛਾ ਚਲਾ ਗਿਆ ਹੈ। ਪੰਜਾਬ ਉੱਤੇ ਕਰਜ਼ੇ ਦਾ ਬੋਝ ਹੋ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਆਪਣੀ ਮਨ ਮਨਮਾਨੀ ਕਰਦੇ ਨੇ। ਕਈ ਅਜਿਹੇ ਵਿਧਾਇਕ ਨੇ ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚੋਂ ਗਾਲਾਂ ਪੈਂਦੀਆਂ ਨੇ, ਕਿਉਂਕਿ ਵਿਧਾਨ ਸਭਾ ਦੇ ਤਿੰਨੇ ਸੈਸ਼ਨ ਚੱਲੇ ਸੀ ਤਿੰਨ ਦਿਨ, ਉਹਨਾਂ ਦੇ ਵਿੱਚ ਆਪਣੇ ਦੁੱਖੜੇ ਰੋਏ, ਆਪਣੇ ਹੰਝੂ ਕੱਢੇ ਸੂਬੇ ਦੇ ਵਿਧਾਇਕਾਂ ਅਤੇ ਮੰਤਰੀਆਂ ਨੇ, ਲੇਕਿਨ ਕੁਝ ਵੀ ਨਹੀਂ ਹੱਲ ਹੋਇਆ। ਇਸ ਨੂੰ ਲੈ ਕੇ ਇੱਕ ਪਾਸੇ ਅਰਵਿੰਦ kejriwal ਖਫਾ ਨੇ, ਦੂਸਰੇ ਪਾਸੇ Bhagwant mann ਅਤੇ ਨਰਿੰਦਰ Modi ਦੀ ਯਾਰੀ ਹੈ, ਉਹਦਾ ਵੀ ਪਤਾ ਲੱਗ ਗਿਆ ਹੈ। ਇਸ ਨੂੰ ਲੈ ਕੇ ਹੁਣ ਮੁੱਖ ਮੰਤਰੀ ਬਦਲਿਆ ਜਾਵੇਗਾ, ਕਦੋਂ ਬਦਲਿਆ ਜਾਏਗਾ ਇਹ ਤਾਂ ਇੱਕ ਦੋ ਦਿਨ ਦੱਸਣਗੇ, ਲੇਕਿਨ ਹੁਣ ਅਰਵਿੰਦ kejriwal ਨੂੰ ਵੀ ਗੁੱਸਾ ਚੜ੍ਹ ਗਿਆ ਹੈ ਕਿ ਮੈਂ ਤੇ ਗਿਆ ਨਹੀਂ, ਲੇਕਿਨ ਅੰਦਰ ਖਾਤੇ ਕਿੱਦਾਂ ਯਾਰੀ ਪਾਈ ਪਾਈ ਫਿਰਦੇ ਨੇ Bhagwant mann Narendra Modi ਦੇ ਨਾਲ, ਕਿਉਂਕਿ ਨਰਿੰਦਰ Modi ਤੇ kejriwal ਦਾ ਆਪਸੀ ਵੈਰ ਹੈ, ਕਿਉਂਕਿ ਲਗਾਤਾਰ ਇਲਜ਼ਾਮ ਲਗਾਏ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਅੰਤਰਮ ਜ਼ਬਾਨ ਤੇ ਪ੍ਰਚਾਰ ਕਰਨ ਲਈ ਆਏ ਸੀ। ਦੇਖਣਾ ਹੋਵੇਗਾ ਕੀ ਪਲਟਵਾਰ ਕਰਦੇ ਨੇ ਇਸ ਪ੍ਰਕਿਰਿਆ ਤੇ ਜਿਹੜੇ ਨਰਿੰਦਰ Modi ਜਿਹੜੇ ਨੇ ਮੁੱਖ ਮੰਤਰੀ ਨੂੰ ਮਿਲਣ ਗਏ ਨੇ, ਕਿਉਂਕਿ ਮੁੱਖ ਮੰਤਰੀ ਤੇ ਹਮੇਸ਼ਾ ਹੀ kejriwal ਅਤੇ Bhagwant mann ਤਵੇ ਲਾਉਂਦੇ ਰਹਿੰਦੇ ਨੇ, ਲੇਕਿਨ ਨਰਿੰਦਰ Modi ਦੀ ਯਾਰੀ Bhagwant mann ਦੇ ਨਾਲ ਹੁਣ ਜੱਗ ਜ਼ਾਹਰ ਹੋ ਗਈ ਹੈ। ਧੰਨਵਾਦ।